ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਦੇਸਾਂ ਵਿਦੇਸਾਂ ਵਿੱਚ ਬੈਠੇ ਪੰਜਾਬੀ ਭਰਾਵੋ ਅਤੇ ਪੰਜਾਬ ਵਿੱਚ ਬੈਠੇ ਸਾਰੇ ਪੰਜਾਬੀਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਜਿਹੜੇ ਸਾਡੀ ਕਹਾਣੀਆਂ ਸਟੋਰੀਆਂ ਸੁਣਦੇ ਹੋ। ਅੱਜ ਮੈਂ ਕਹਾਣੀ ਨਵੀਂ ਲੈ ਕੇ ਆਇਆ। ਜਿਹੜੇ ਨਵੇਂ ਆਏ ਹੋ, ਉਹ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਲਾਇਕ ਤੇ ਸਬਸਕ੍ਰਾਈਬ ਕਰਿਓ ਜੀ। ਤਾਂ ਅੱਜ ਗੱਲ ਕਰਦਾ ਮੈਂ ਇੱਕ ਮਾਂ ਤੇ ਪੁੱਤ ਦੇ ਅਨੋਖੀ ਕਹਾਣੀ। ਇੱਕ ਪਿੰਡ ਵਿੱਚ ਇੱਕ ਗਰਬੀ ਗਰੀਬ ਕਿਸਾਨ ਰਹਿੰਦਾ ਸੀ, ਤਾਂ ਉਹਨਾਂ ਦੇ ਇੱਕ ਘਰ ਇੱਕ ਮੁੰਡਾ ਪੈਦਾ ਹੋਇਆ, ਲੜਕਾ। ਤਾਂ ਉਹ ਕੀ ਹੋਇਆ, ਕਿਸਾਨ ਦੀ ਮੁੰਡਾ ਹੋਣ ਤੋਂ ਦੋ ਕੁ ਸਾਲ ਬਾਅਦ ਡੈਥ ਹੋ ਗਈ, ਮੌਤ ਹੋ ਗਈ। ਜਾਣੀ ਕਿ ਜਦ ਉਹ ਉਹਦੇ ਘਰ ਵਾਲੀ ਅਤੇ ਮੁੰਡਾ ਦੋਵੇਂ ਪਿੰਡ ਵਿੱਚ ਇਕੱਲੇ ਰਹਿਣ ਲੱਗੇ। ਤਾਂ ਮੁੰਡੇ ਨੂੰ ਪੰਜ ਛੇ ਸਾਲਾਂ ਦਾ ਜਦੋਂ ਹੋ ਗਿਆ, ਉਹਨੂੰ ਚੰਗੀ ਤਰ੍ਹਾਂ ਪਾਲ ਸਕੂਲ ਲਾਤਾ, ਉਹਨੂੰ ਪੜ੍ਹਾਉਣਾ। ਤਾਂ ਕੀ ਹੋਇਆ, ਜਵਾਕ ਪਿੰਡਾਂ 'ਚ ਖੇਡਦੇ ਹੁੰਦੇ ਨੇ। ਜਦੋਂ ਮੁੰਡਾ ਆਥਣੇ ਖੇਡਣ ਗਿਆ ਤਾਂ ਜਵਾਕਾਂ ਤੋਂ ਕਿਤੇ ਮੁੰਡੇ ਦੇ ਅੱਖ 'ਤੇ ਸੱਟ ਵੱਜੀ। ਅੱਖ 'ਤੇ ਸੱਟ ਵੱਜੀ, ਜਦੋਂ ਮੁੰਡਾ ਘਰੇ ਆਇਆ ਤਾਂ ਮਾਂ ਨੇ ਦੇਖਿਆ ਵੀ ਅੱਖ 'ਚੋਂ ਲਹੂ ਆਉਂਦਾ ਹੈ। ਤਾਂ ਮੁੰਡੇ ਦੇ ਬਹੁਤ ਦਰਦ ਕਰੇ, ਤਾਂ ਉਹ ਪਿੰਡ ਵਾਲੇ ਡਾਕਟਰ ਲਵੇ ਲੈ ਗਏ। ਉਹ ਕਹਿੰਦਾ ਵੀ ਅੱਖ ਦਾ ਕੰਮ ਹੈ, ਇਹ ਤਾਂ ਸ਼ਹਿਰ ਵਾਲੇ ਡਾਕਟਰ ਹੀ ਦੇਖਣਗੇ, ਤੁਸੀਂ ਸ਼ਹਿਰ ਹਸਪਤਾਲ 'ਚ ਲੈ ਜਾਓ। ਤਾਂ ਕੀ ਹੋਇਆ, ਉਹਦੀ ਮਾਂ ਨੇ ਮੁੰਡੇ ਨੂੰ ਚੱਕਿਆ, ਸਰਕਾਰੀ ਹਸਪਤਾਲ 'ਚ ਜਦੋਂ ਦਿਖਾਇਆ, ਉਹ ਡਾਕਟਰ ਕਹਿੰਦੀ ਜੀ ਤਾਂ ਅੱਖ ਦੀ ਨਿਗਾਹ ਬਾਗੀ ਮੁੰਡੇ ਦੀ ਇੱਕ ਦੀ, ਵੀ ਇਹ ਤਾਂ ਦੁਬਾਰੇ ਜੇ ਨਿਗਾਹ ਲਿਆ ਲਿਆਉਣੀ ਹੈ ਤਾਂ ਇੱਕ ਅੱਖ ਪਵਾਉਣੀ ਪਊਗੀ। ਤਾਂ ਉਹ ਗਰੀਬ ਤੀ ਵਿਚਾਰੀ, ਤਾਂ ਬਹੁਤ ਉਦਾਸ ਹੋਈ, ਨਾਲੇ ਕਹਿਣ ਲੱਗੀ ਵੀ ਇੰਨਾ ਪੈਸਾ ਨਹੀਂ ਵੀ ਕਿੱਥੋਂ ਅੱਖ ਲਿਆਵਾਂਗੇ। ਤਾਂ ਉਹ ਕਹਿੰਦੀ ਵੀ ਮੇਰੀ ਅੱਖ ਚੱਲ ਜੂ, ਵੀ ਮੇਰੇ ਵਾਲੀ ਪਾ ਦਿਓ ਇੱਕ। ਤਾਂ ਡਾਕਟਰਾਂ ਨੇ ਆਪਰੇਸ਼ਨ ਕਰਿਆ ਤਾਂ ਮਾਂ ਵਾਲੀ ਅੱਖ ਮੁੰਡੇ ਦੇ ਪਾਤੀ। ਜਦੋਂ ਮਾਂ ਵਾਲੀ ਅੱਖ ਪਾਈ ਮੁੰਡੇ ਦੇ, ਮੁੰਡੇ ਨੂੰ ਦਿਖਣ ਲੱਗ ਗਿਆ। ਮਾਂ ਇੱਕ ਅੱਖ ਤੋਂ ਆਪਦਾ ਦਿਖਣੋਂ ਹਟ ਗਿਆ ਮਾਂ ਨੂੰ ਜਦੋਂ ਅੱਖ ਕੱਢ ਲਈ। ਤਾਂ ਮੁੰਡਾ ਪੜ੍ਹਾਈ 'ਚ ਬਹੁਤ ਹੁਸ਼ਿਆਰ ਸੀ, ਪੜ੍ਹਦਾ ਗਿਆ ਪਿੰਡ ਵਾਲੇ ਸ- ਸਰਕਾਰੀ ਸਕੂਲ 'ਚ। ਜਦ ਸ਼ਹਿਰ ਜਾ ਕੇ ਪੜ੍ਹਨ ਲੱਗ ਗਿਆ ਤਾਂ ਸ਼ਹਿਰ ਦੋਸਤਾਂ ਮਿੱਤਰਾਂ ਨਾਲ ਪਿਆਰ ਹੋ ਗਿਆ, ਮਾਂ ਦਾ ਪਿਆਰ ਘੱਟ ਗਿਆ। ਜਦ ਕੋਈ ਪੜ੍ਹ ਕੇ ਵੱਡਾ ਅਫਸਰ ਲੱਗ ਗਿਆ ਮੁੰਡਾ, ਜਦ ਲੱਗਿਆ ਹੋਇਆ ਤਾਂ ਉਹ ਸ਼ਹਿਰ ਦੇ ਵਿੱਚ ਰਹਿਣ ਲੱਗ ਗਿਆ। ਮਾਂ ਨੂੰ ਖਰਚਾ ਦੇ ਦਿਆ ਕਰੇ, ਦੋ ਚਾਰ ਮਹੀਨਿਆਂ ਮਗਰੋਂ ਗੇੜਾ ਮਾਰਿਆ ਕਰੇ। ਤਾਂ ਇੱਕ ਦਿਨ ਸਕੂਲ 'ਚ ਫੰਕਸ਼ਨ ਸੀ ਪਿੰਡ ਦੇ 'ਚ, ਲੋਕਾਂ ਨੇ ਕਿਹਾ ਵੀ ਪਿੰਡ ਦਾ ਅਫਸਰ ਹੈ, ਵੀ ਆਪਾਂ ਇਹਨੂੰ ਸਨਮਾਨਿਤ ਕਰਨਾ, ਪਿੰਡ ਬੁਲਾਉਣਾ। ਤਾਂ ਕਿਸੇ ਨੇ ਉਹਦੀ ਮਾਂ ਨੂੰ ਦੱਸਿਆ ਵੀ ਤੇਰਾ ਮੁੰਡਾ ਕੱਲ੍ਹ ਨੂੰ ਪਿੰਡ ਆ ਰਿਹਾ, ਵੀ ਤੂੰ ਮਿਲ ਲਈ। ਤਾਂ ਮੁੰਡੇ ਨੇ ਪਹਿਲੀ ਕਿਸੇ ਹੱਥ ਸੁਨੇਹਾ ਲਾ ਕੇ ਕਹਿ ਤਾ ਵੀ ਮੇਰੀ ਮਾਂ ਨੂੰ ਕਹਿ ਦਿਓ ਵੀ ਮੈਨੂੰ ਉਰੇ ਮਿਲਣ ਵਾਸਤੇ ਨਾ ਆਵੇ, ਕਿਉਂਕਿ ਮੇਰੇ ਨਾਲ ਹੋਰ ਵੀ ਵੱਡੇ ਵੱਡੇ ਅਫਸਰ ਨੇ, ਵੀ ਉਹ ਕਹਿਣਗੇ ਵੀ ਤੇਰੀ ਮਾਂ ਦੀ ਤਾਂ ਸ਼ਕਲ ਹੀ ਡਰਾਵਣੀ ਹੈ, ਵੀ ਮੇਰੀ ਇਹ 'ਚ ਬਹੁਤ ਬੇਇੱਜ਼ਤੀ ਹੋਊਗੀ। ਤਾਂ ਕੀ ਕਰਿਆ, ਮਾਂ ਬਹੁਤ ਉਦਾਸ ਹੋਈ। ਜਦੋਂ ਫੰਕਸ਼ਨ ਤੋਂ ਜਾ ਕੇ ਮੁੰਡਾ ਮੁੜ ਗਿਆ ਤਾਂ ਕਿਸੇ ਨੇ ਦੱਸਿਆ ਵੀ ਮੁੰਡਾ ਤੇਰਾ ਫਲਾਣੇ ਸ਼ਹਿਰ 'ਚ ਰਹਿੰਦਾ ਹੈ। ਉਹ ਮਾਂ ਨੂੰ ਕਿਹੜਾ ਪਤਾ ਟਿਕਾਣਾ ਤੀ, ਅਨਪੜ੍ਹ ਤੀ। ਤਾਂ ਉਹ ਬੰਦਾ ਕਹਿਣ ਲੱਗਿਆ ਵੀ ਮੈਂ ਤੈਨੂੰ ਲੈ ਜਾਊਂਗਾ, ਤੇਰੇ ਮੁੰਡੇ ਦੀ ਕੋਠੀ ਮੂਹਰੇ ਛੱਡ ਦੂੰ, ਤੂੰ ਬਾਹਰ ਖਲਾ ਕੇ ਅੰਦਰ ਵਗ ਜੀ, ਮਿਲ ਲਈ ਤੇਰੇ ਪੁੱਤ ਨੂੰ। ਤਾਂ ਉਹ ਕਹਿੰਦੀ ਠੀਕ ਆ। ਉਹ ਬੰਦਾ ਨਾਲ ਲੈ ਗਿਆ ਉਹਨੂੰ, ਉਹਦੀ ਮਾਂ ਨੂੰ, ਉਹਦੀ ਐਨ ਕੋਠੀ ਮੂਹਰੇ ਜਾ ਕੇ ਲਾਤੀ। ਤਾਂ ਉਹ ਜਦੋਂ ਬਾਹਰ ਖੜਕਾਇਆ ਮਾਂ ਨੇ ਤਾਂ ਅੰਦਰੋਂ ਉਹਦਾ ਪੁੱਤ ਨਿਕਲ ਆਇਆ। ਜਦੋਂ ਦੇਖਿਆ ਡਰਾਵਣੀ ਸ਼ਕਲ ਵੀ ਹੈ ਤਾਂ ਮੇਰੀ ਮਾਂ ਦੀ ਹੈ। ਉਹਨੂੰ ਕਹਿੰਦਾ ਤੂੰ ਉਰੇ ਕੀ ਕਰਨ ਆਈ ਹੈ, ਦੱਸ। ਕਹਿੰਦਾ ਮੈਨੂੰ ਬਹੁਤ ਔਖਾ ਹੋ ਜੂ, ਮੇਰਾ ਨਵਾਂ ਨਵਾਂ ਵਿਆਹ ਹੋਇਆ, ਕਿਉਂ ਵਿਆਹ ਕਰਾ ਲਿਆ ਤੀ ਮੁੰਡੇ ਨੇ, ਤਾਂ ਬੱਚੇ ਨੇ ਵੀ ਇਹ ਡਰਿਆ ਕਰਨਗੇ, ਤੂੰ ਵਗ ਜਾ। ਤਾਂ ਮਾਂ ਨੂੰ ਉੱਥੋਂ ਨਾ ਪਾਣੀ ਪੀਣ ਦਿੱਤਾ, ਰੋਟੀ ਦਾ ਕੀ, ਉਹਨੂੰ ਬਾਹਰ ਧੱਕੇ ਮਾਰ ਕੇ ਕੱਢਤਾ ਵੀ ਵਗ ਜਾ, ਮੇਰੇ ਘਰ ਵਾਲੀ ਤਕੜੇ ਘਰ ਦੀ ਹੈ, ਉਹ ਤੈਨੂੰ ਦੇਖ ਕੇ ਨਾਲੇ ਬੱਚੇ ਡਰਨਗੇ। ਕਿਉਂ ਨਫ਼ਰਤ ਜ਼ਿਆਦਾ ਕਰਨ ਲੱਗ ਗਿਆ। ਜਦ ਨਫ਼ਰਤ ਜ਼ਿਆਦਾ ਕਰਨ ਲੱਗ ਗਿਆ, ਉਹ ਪਿੰਡ ਆ ਗਈ। ਪਿੰਡ ਆਈ ਹੋਈ ਤਾਂ ਉਮਰ ਹੋਣ ਦੇ ਕਰਕੇ ਵੀ ਕੁਛ ਉਸ ਗਰੀਬੀ ਕਰਕੇ ਵੀ ਉਹ ਬਿਮਾਰ ਹੋ ਗਈ, ਇਲਾਜ ਹੋਇਆ ਨਾ, ਤਾਂ ਉਹ ਪਰਮਾਤਮਾ ਨੂੰ ਪੂਰੀ ਹੋ ਗਈ। ਜਦੋਂ ਪਰਮਾਤਮਾ ਨੂੰ ਪੂਰੀ ਹੋਈ, ਜਦ ਉਹਦੇ ਮੁੰਡੇ ਨੂੰ ਬੁਲਾਇਆ, ਕਿਸੇ ਨੂੰ ਪਤਾ ਤੀ ਵੀ ਉਹ ਫਲਾਣੇ ਥਾਵੇਂ ਰਹਿੰਦਾ, ਵੀ ਤੇਰੀ ਮਾਂ ਪੂਰੀ ਹੋ ਗਈ। ਤਾਂ ਮੁੰਡਾ ਆਇਆ, ਤਾਂ ਸੰਸਕਾਰ ਕੀਤਾ, ਫੁੱਲ ਚੁਗੇ, ਫੁੱਲ ਪਾਏ ਭੋਗ ਵਾਲੇ ਦਿਨ। ਤਾਂ ਉਹ ਇੱਕ ਪਿੰਡ ਦੇ ਸਰਪੰਚ ਨੂੰ ਆਪਦੇ ਮਰਨ ਤੋਂ ਪਹਿਲਾਂ ਇੱਕ ਚਿੱਠੀ ਫੜਾ ਗਈ ਤੀ, ਕਹਿੰਦੀ ਵੀ ਮੇਰੇ ਮੁੰਡੇ ਨੂੰ ਫੜਾ ਦੀ ਜਦੋਂ ਭੋਗ ਪਿਆ ਮੇਰਾ। ਤਾਂ ਉਹਨੇ ਕੀ ਕਰਿਆ, ਜਦੋਂ ਸਾਰੇ ਰਿਸ਼ਤੇਦਾਰ ਬੈਠੇ ਤੇ ਜਾਂ ਹੋਰ ਉਹਦੇ ਅਫਸਰ ਤੇ ਨਾਲ ਦੇ, ਤਾਂ ਉਹਦੇ ਘਰ ਵਾਲੀ, ਉਹਦੇ ਬੱਚੇ ਸਾਰੇ ਆਏ ਹੋਏ ਤੇ ਭੋਗ 'ਤੇ। ਤਾਂ ਉਹ ਕਹਿੰਦਾ ਲੈ ਵੀ ਆਹ ਚਿੱਠੀ ਪੜ੍ਹ ਲੈ, ਖੋਲ੍ਹੀ ਮੈਂ ਵੀ ਨਹੀਂ, ਵੀ ਇਹ ਤੇਰੀ ਮਾਂ ਨੇ ਜਦੋਂ ਮਰਨ ਤੋਂ ਪਹਿਲਾਂ ਅਸੀਂ ਲੈ ਕੇ ਗਏ ਪਿੰਡ ਦੇ ਡਾਕਟਰ ਲਵੇ, ਜਦੋਂ ਜਵਾਬ ਦਿੱਤਾ ਤੀ, ਉਹਨੇ ਇੱਕ ਸੇਠ ਤੋਂ ਲਿਖਿਆ ਕਿ ਚਿੱਠੀ ਇਹ ਲਿਫਾਫੇ 'ਚ ਬੰਦ ਕਰੀ ਹੋਈ ਹੈ ਵੀ ਤੇਰੀ ਅਮਾਨਤ ਆ, ਤੂੰ ਪੜ੍ਹ ਵੀ ਕੀ ਹੈ ਇਹ 'ਚ ਲਿਖਿਆ ਹੋਇਆ। ਤਾਂ ਉਹਦੇ ਵਿੱਚ ਕੀ ਲਿਖਿਆ ਹੋਇਆ ਚਿੱਠੀ ਦੇ ਵਿੱਚ, ਕਹਿੰਦੀ ਪੁੱਤ ਤੂੰ ਮੈਨੂੰ ਨਾ ਤਾਂ ਕਦੇ ਮਿਲਿਆ, ਨਾਲੇ ਧੱਕੇ ਦੇ ਕੇ ਬਾਹਰ ਕੱਢਦਾ ਰਿਹਾ, ਵੀ ਤੇਰੀ ਸ਼ਕਲ ਡਰਾਵਣੀ ਹੈ। ਪੁੱਤ ਕਹਿੰਦੀ ਜਦੋਂ ਮੈਂ ਤੈਨੂੰ ਜਨਮ ਦਿੱਤਾ ਤੀ ਉਦੋਂ ਮੇਰੇ 'ਤੇ ਜਵਾਨੀ ਤੀ, ਇਹੋ ਜਿਹੀ ਸ਼ਕਲ ਨਹੀਂ ਤੀ, ਬਹੁਤ ਰੰਗ ਰੂਪ ਤੀ, ਨਾਲੇ ਮੈਂ ਸੁਨੱਖੀ ਤੀ। ਮੈਂ ਇਸ ਕਰਕੇ ਹੋਈਆਂ ਵੀ ਜੇ ਜਦੋਂ ਤੂੰ ਪੰਜ ਸਾਲ ਦਾ ਤੀ ਤਾਂ ਤੇਰੀ ਬੱਚਿਆਂ 'ਚ ਖੇਡਦੇ ਦੀ ਅੱਖ 'ਤੇ ਸੱਟ ਲੱਗੀ, ਫਿਰ ਤੈਨੂੰ ਡਾਕਟਰ ਲਵੇ ਲੈ ਕੇ ਗਏ, ਡਾਕਟਰ ਜਵਾਬ ਦੇ ਗਏ, ਕਹਿੰਦੇ ਵੀ ਮੁੰਡੇ ਦੀ ਨਿਗਾਹ ਵਗ ਜੂ, ਇਹਦੀ ਅੱਖ ਪਾਉਣੀ ਪਊ। ਕਹਿੰਦੀ ਪੁੱਤ ਮੈਂ ਮੇਰੇ ਵਾਲੀ ਅੱਖ ਤੇਰੇ ਪਵਾਤੀ ਤੀ, ਜਿਹੜਾ ਤੂੰ ਪੜ੍ਹ ਲਿਖ ਕੇ ਅਫਸਰ ਬਣ ਗਿਆ, ਜਿਹੜੇ ਉਹੀ ਅੱਖ ਨਾਲ ਤੈਂ ਮੈਨੂੰ ਧੱਕੇ ਮਾਰੇ, ਵੀ ਇਹ ਅੱਖ ਮੇਰੇ ਵਾਲੀ ਆ ਤੇਰੇ ਪਾਈ ਹੋਈ, ਮੈਂ ਆਪਦੀ ਅੱਖ ਤੈਨੂੰ ਦਿੱਤੀ ਤੀ, ਤਾਂ ਕਰਕੇ ਕੁਛ ਉਮਰ ਹੋਣ ਕਰਕੇ, ਕੁਛ ਗਰੀਬੀ ਹੋਣ ਕਰਕੇ, ਕੁਛ ਖਾਣ ਪੀਣ ਕਰਕੇ ਜਿਹੜੀ ਮੇਰੀ ਸ਼ਕਲ ਡਰਾਵਣੀ ਹੋ ਗਈ, ਕਿਉਂਕਿ ਇਕੱਲੀ ਰਹਿੰਦੀ ਤੀ, ਇਕੱਲਾ ਬੰਦਾ ਤਾਂ ਊਂ ਵੀ ਜਿਹੜਾ ਦੁਖੀ ਹੋਵੇ ਬਹੁਤ ਉਹਦੇ ਊਂ ਕਾਲਸ ਫਿਰ ਜਾਂਦੀ ਹੈ, ਚਿਹਰਾ ਡਰਾਵਣਾ ਹੀ ਲੱਗਦਾ ਹੁੰਦਾ। ਤਾਂ ਜਦੋਂ ਮੁੰਡੇ ਨੇ ਸਾਰੀ ਚਿੱਠੀ ਪੜ੍ਹੀ ਤਾਂ ਰੋਣ ਲੱਗਿਆ ਉੱਚੀ ਉੱਚੀ ਵੀ ਮਾਂ ਤਾਂ ਪਹਿਲਾਂ ਨਹੀਂ ਦੱਸਿਆ ਮੈਨੂੰ, ਹੁਣ ਮਾਂ ਕੀ ਦੱਸਦੀ ਜੇ ਤਾਂ ਤੂੰ ਮਾਂ ਨੂੰ ਮਿਲਦਾ। ਤਾਂ ਬਹੁਤ ਪਛਤਾਵਾ ਹੋਇਆ ਵੀ ਪਹਿਲਾਂ ਮਾਂ ਨੇ ਕਦੇ ਗੱਲ ਨਹੀਂ ਕਰੀ ਵੀ ਮੈਂ ਤੇਰੇ ਅੱਖ ਪਵਾਈ ਤੀ। ਤਾਂ ਕਿਉਂ ਮਾਂ ਦਾ ਹਾਜ਼ਮਾ ਤੀ, ਮੁੰਡੇ ਦਾ ਹਾਜ਼ਮਾ ਕੁਛ ਨਹੀਂ ਤੀ ਪੁੱਤ ਦਾ, ਉਹਨੂੰ ਰੋਟੀ ਤੱਕ ਨਹੀਂ, ਚਾਹ ਪਾਣੀ ਤੱਕ ਨਹੀਂ ਪੁੱਛਿਆ। ਜਦੋਂ ਉਹਦੇ ਘਰੇ ਗਈ ਮਾਂ ਨੂੰ ਧੱਕੇ ਮਾਰ ਕੇ ਕੱਢਿਆ। ਤਾਂ ਮੈਂ ਅੱਜ ਕੱਲ੍ਹ ਦੀ ਪੀੜ੍ਹੀ ਨੂੰ, ਜਿਹੜੇ ਅੱਜ ਕੱਲ੍ਹ ਦੇ ਹਾਲਾਤ ਨੇ, ਉਹਨਾਂ ਨੂੰ ਕਹਿਣਾ ਵੀ ਮਾਵਾਂ ਇੱਕ ਇਹੋ ਜਿਹਾ ਬੂਟਾ ਨੇ ਜਿਹੜਾ ਇਹਦੇ ਵਰਗੀ ਕਿਸੇ ਵੀ ਛਾਂ ਨਹੀਂ ਹੈਗੀ ਉਹ ਬੂਟੇ ਦੀ ਜਿਹੀ ਜਿਹੀ ਮਾਂ ਦੀ ਛਾਂ ਹੈ। ਮਾਂ ਇੱਕ ਇਹੋ ਜਿਹੀ ਚੀਜ਼ ਹੈ, ਇੱਕ ਇਹੋ ਜਿਹੀ ਧਰਮਾਤਮਾ ਹੈ ਜਿਹੜੀ ਆਪਦੀ ਔਲਾਦ ਦਾ ਦੁੱਖ ਨਹੀਂ ਸਹਿ ਸਕਦੀ, ਆਪ ਤੰਗ ਹੋ ਲੂ। ਤਾਂ ਮੈਂ ਸਾਰਿਆਂ ਨੂੰ ਕਹਿਣਾ ਵੀ ਮਾਂ ਬਾਪ ਦਾ ਨਾ ਤੁਸੀਂ ਤੰਗ ਕਰਿਆ ਕਰੋ, ਕਿਉਂਕਿ ਗਾਹਾਂ ਕਰਨੀ ਭਰਨੀ ਪੈ ਜਾਂਦੀ ਹੈ। ਜਿਹੜੀ ਅੱਜ ਮੈਂ ਬਾਤ ਰਾਹੀਂ ਤੁਹਾਨੂੰ ਸੱਚੀ ਕਹਾਣੀ ਰਾਹੀਂ ਸੁਣਾਈ ਹੈ ਗੱਲ, ਤਾਂ ਕਿ ਮਾਂ ਦਾ ਸਤਿਕਾਰ ਕਰੋ ਵੱਧ ਤੋਂ ਵੱਧ, ਕਿਉਂਕਿ ਮਾਂ ਨੇ ਜਨਮ ਦਿੱਤਾ ਹੈ, ਇੱਥੇ ਜੱਗ ਦਿਖਾਇਆ। ਤਾਂ ਇੰਨੀਆਂ ਗੱਲਾਂ ਕਹਿੰਦਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਜਿਹੜੇ ਨਵੇਂ ਆਏ ਆ ਚੈਨਲ 'ਤੇ, ਵੱਧ ਤੋਂ ਵੱਧ ਲਾਇਕ ਅਤੇ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।